ਉਹ ਖੋਹ ਵਾਲਾ ਮੁੰਡਾ ਨਹੀਂ ਹੈ?
ਸੰਦੀਪ ਸਿੰਘ ਤੇ ਮੈਂ ਤੁਹਾਨੂੰ ਪੜ੍ਹਾਉਂਗਾ ਇਤਿਹਾਸ।
ਆਹੋ, ਉਹੀ ਹੈ। ਪੱਕਾ 70% ਨਾ ਨਕਲ ਮਾਰ ਕੇ ਲਿਖਤੇ ਹੋਣੇ ਆ।
ਅੱਜ ਸ਼ੁਰੂ ਕਰਦੇ ਹਾਂ ਕਾਲ ਦੇ ਇਤਿਹਾਸ।
ਸਹੀ ਗੱਲ ਹੈ।
ਤੈਨੂੰ ਕਿਹਾ ਸੀ ਕਾਰ 'ਚ ਚੱਲਦੇ ਆ।
ਓਹੋ ਪ੍ਰੀਤੀ ਜੀ, ਜ਼ਿੰਦਗੀ ਦੇ ਵਿੱਚ ਨਾ ਥੋੜਾ ਥ੍ਰਿਲ ਹੋਣਾ ਚਾਹੀਦਾ ਹੈ।
ਲੈ, ਬਾਈਕ ਚਲਾਉਣ 'ਚ ਕਿਹੜਾ ਥ੍ਰਿਲ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹਾਂ, ਬਾਈਕ ਚਲਾਉਣ 'ਚ ਤਾਂ ਕੋਈ ਥ੍ਰਿਲ ਨਹੀਂ ਹੁੰਦਾ, ਪਰ ਬੁਲਟ ਚਲਾਉਣ 'ਚ ਨਾ ਬਹੁਤ ਥ੍ਰਿਲ ਹੁੰਦਾ ਹੈ।
ਜਾ ਚਲਾ ਜਾ, ਬਣ ਜਾ ਹੀਰੋ, ਜਾ ਜਾ, ਕਿਤੇ ਲੱਕੜ ਦਾ ਗਿੱਟਾ ਨਾ ਪਾਉਣਾ ਪੈ ਜੇ ਉਹਦੇ, ਮਾਰ ਦੇ ਕਿੱਕ।
ਓਏ ਐ ਕਿਵੇਂ ਵਗ ਜਾ, ਜੇ ਪਿਆਰ ਨਾਲ ਬੁਲਾਊ ਤਾਂ ਜਾਵਾਂਗੇ।
ਓਹੋ, ਉਰੇ ਆ।
ਬੁਲਾ ਲਿਆ।
ਮੰਗੇ।
ਆਇਆ ਕਾਇਨਾਤ।
ਆ ਸਟਾਰਟ ਕਰ।
ਲੈ ਫੜ ਲੋ ਪੂਛ, ਆ ਬੁਲਾ ਲੈ ਰੋੜੀ ਕੁੱਟਣਾ ਜਾਂ ਭਰਾ ਉਹਨੇ ਆਪਦਾ।
ਓਏ ਕਿਉਂ ਬੋਝ ਪਾ ਲਿਆ? ਜਾਣਦਾ ਇਹਨੂੰ ਭਗਾਨੇ ਜੀ ਨੂੰ ਮੈਂ। ਬੂਟਾਂ ਦੇ ਫੀਤੇ ਬੰਨਣ ਲੱਗੇ ਤੇ ਦਾ ਸਾਹ ਚੜ ਜਾਂਦਾ, ਇਹਨੇ ਕੀ ਕੀ ਸਵਾਹ ਮਾਰਨੀ ਆ? ਉਹ ਨਾਲੇ ਜੱਟਾ, ਇਹ ਕੰਮ ਤਾਂ ਤੇਰਾ ਯਾਰ ਜਗਤਾ ਹੀ ਕਰੂ।
ਗੱਲ ਤਾਂ ਤੁਹਾਡੀ ਠੀਕ ਹੈ ਜਿੰਦਲ ਸਾਹਿਬ, ਪਰ ਮੇਰੀ ਜ਼ਿੰਦਗੀ ਦਾ ਤਜਰਬਾ ਇਹ ਕਹਿੰਦਾ ਹੈ ਕਿ ਇਲੈਕਸ਼ਨ ਤਿੰਨ ਤਰੀਕੇ ਨਾਲ ਜਿੱਤੀ ਜਾਂਦੀ ਹੈ ਪਿਆਰ ਨਾਲ, ਪੈਸੇ ਨਾਲ ਤੇ
ਠੀਕ ਹੈ। ਹੂੰ ਜੀ। ਹੂੰ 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 ਹੂੰ।
ਦੇਖੋ ਵੀ, ਪਿਆਰ ਤੇ ਪੈਸੇ ਵਾਲਾ ਕੰਮ ਤੁਸੀਂ ਸਾਂਭੋ, ਛਿੱਤਰਾਂ ਵਾਲੀ ਸੇਵਾ ਮੇਰੀ ਲਾ ਦਿਓ।
ਧੂਲ ਕੋਟੀਏ ਦੀ ਇਲੈਕਸ਼ਨ ਕੈਂਪੇਨ ਇਸ ਵਾਰ ਜੁਨੇਜਾ ਹੈਂਡਲ ਕਰ ਰਿਹਾ ਹੈ।
ਠੀਕ ਹੈ। ਉਹ ਤਾਂ ਫਿਰ ਕੀ ਹੋ ਗਿਆ, ਜੁਨੇਜੇ ਵਰਗੇ ਵੀ ਤੁਰੇ ਫਿਰਦੇ ਆ, ਤੁਹਾਨੂੰ ਕੀ ਹੋਇਆ? ਕਿਉਂ ਭਰਜਾਈ?
ਲੈ, ਇਹਦੇ ਵਿੱਚ ਡਰਨ ਵਾਲੀ ਕਿਹੜੀ ਗੱਲ ਹੈ? ਹੈ, ਜ਼ਿਆਦਾ ਹੀ ਹੈ ਤਾਂ ਪਿਛਲੀ ਵਾਰ ਨਾਲੋਂ ਜ਼ਿਆਦਾ ਮਿਹਨਤ ਕਰ ਲਾਂਗੇ।
ਉਹ ਤੇਰੇ ਨਾਲ ਤਾਂ ਭਰਜਾਈ ਤਗੜੀ ਹੈ, ਹੈਂ?
ਤਾਈਓ ਤਾਂ ਇਹਦੀ ਗੱਲ ਮੰਨ ਕੇ ਚੱਲਦਾ ਹੈ।
ਜਿੰਦਲ ਸਾਹਿਬ, ਤਾਕਤ ਤੇ ਕੁਰਸੀ ਦਾ ਨਸ਼ਾ ਅਫੀਮ ਵਰਗਾ ਹੁੰਦਾ ਹੈ। ਇੱਕ ਵਾਰੀ ਲੱਗ ਜਾਵੇ ਨਾ ਤੇ ਸੱਤ ਜਨਮਾਂ ਤੱਕ ਨਹੀਂ ਉਤਰਦਾ ਹੈ।
ਸਤਿ ਸ਼੍ਰੀ ਅਕਾਲ ਜੀ।
ਆਓ ਜੀ ਗੁੜੀਆ ਰਾਣੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਹੋ ਬੇਟਾ, ਇਹ ਜਿੰਦਲ ਸਾਹਿਬ,
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਇਹ ਆਪਣੀ ਇਲੈਕਸ਼ਨਾਂ 'ਚ ਬਹੁਤ ਮਦਦ ਕਰਦੇ ਨੇ।
ਵਾਓ, ਆਂਟੀ ਜੀ, ਮੈਂ ਤੁਹਾਡੇ ਨਾਲ ਨਾ ਇਲੈਕਸ਼ਨ ਕੈਂਪੇਨ ਬਾਰੇ ਬਹੁਤ ਸਾਰੀ ਗੱਲਾਂ ਕਰਨੀ ਹੈ। ਲੰਬੀ ਚੌੜੀ ਲਿਸਟ ਬਣਾਈ ਹੈ ਮੈਂ।
ਜਦ ਮਰਜ਼ੀ ਆਓ ਬੇਟਾ।
ਤੁਸੀਂ ਬੈਠੋ, ਮੈਂ ਫਰੈਸ਼ ਹੋ ਕੇ ਆਈ। ਹਾਂ।
ਇੱਕ ਮਿੰਟ, ਇੱਕ ਮਿੰਟ, ਤੂੰ ਅੱਜ ਫੇਰ ਬੁਲਟ ਲੈ ਗਈ ਸੀ? ਜੇ ਡਿੱਗ ਕੇ ਲੱਤ ਬਾਂਹ ਤੜਾ ਲਈ ਤਾਂ ਘਰ ਵਾਲਾ ਵੀ ਲੰਗੜੇ ਮਿਲੂਗਾ।
ਸ਼ਾਬਾਸ਼।
ਵਾਹ ਸ਼ਮਸ਼ੇਰ ਸਿੰਘ ਜੀ, ਲੱਗਦਾ ਇੱਕ ਹੋਰ ਪੋਲੀਟੀਸ਼ੀਅਨ ਤਿਆਰ ਹੋ ਗਿਆ।
ਹਾਂਜੀ।
ਭਾਬੀ ਜੀ, ਸਿਆਸਤਦਾਨਾਂ ਦੇ ਘਰੇ ਸਿਆਸਤਦਾਨ ਹੀ ਜੰਮਦੇ ਨੇ ਹੈ।
ਲੈ ਫੜ, ਉਹ ਚੱਕ ਲੈ ਯਾਰ। ਆ ਪਾਣੀ ਦੇਵਾਂ?
ਹਾਂ ਬਾਈ ਓਏ ਯਾਰ, ਹੁਣ ਕਾਇਨਾਤ ਨੂੰ ਰੋਜ਼ ਮਿਲਿਆ ਕਰੋ ਯਾਰ। ਉਹਨੇ ਕਿਹੜਾ ਦੇਹਰਾਦੂਨ ਹੋਸਟਲ ਜਾਣਾ ਹੁਣ।
ਵੀਰੇ, ਆ ਦੇਹਰਾਦੂਨ ਕਿੱਥੇ ਕੁ ਪੈਂਦਾ ਭਲਾ?
ਉਹ ਦੇਹਰਾਦੂਨ ਪਏ ਨੂੰ ਤਾਂ ਕਈ ਸਦੀਆਂ ਹੋ ਗਏ, ਹੁਣ ਤਾਂ ਸੁੱਕਣਾ ਢਹਿਣ ਵਾਲਾ ਵੀ ਹੋਇਆ ਪਿਆ। ਤੈਨੂੰ ਮੈਂ ਦੱਸ, ਇੱਥੋਂ ਲਈ ਮਲੋਟ ਵਾਲੀ ਬੱਸ, ਮਲੋਟੋਂ ਜਾਈ ਸਿੱਧਾ ਬਠਿੰਡੇ, ਬਠਿੰਡੇ ਬੋਦੀ ਵਾਲੇ ਚੌਂਕ ਚ ਉਤਰ ਸਾਰ ਕਿਸੇ ਸਿਆਣੇ ਬੰਦੇ ਤੋਂ ਪੁੱਛ ਲਈ ਵੀ ਮੈਂ ਦੇਹਰਾਦੂਨ ਜਾਣਾ।
ਦੱਸ। ਠੀਕ ਹੈ। ਬਸ ਉਹ ਜਾ, ਜਾ ਕੇ ਆਪਦੀ ਰੋਜੀ ਰੋਟੀ ਨੂੰ ਵੇਖ।
ਉਹ ਤੈਨੂੰ 20 ਵਾਰੀ ਕਿਹਾ ਵੀ ਆਪਦੀ ਰੋਜੀ ਭਾਬੀ ਦਾ ਇੱਜ਼ਤ ਨਾਲ ਨਾ ਲਿਆ ਕਰ। ਉਹ ਸੱਚੀ ਯਾਦ ਆਇਆ ਯਾਰ, ਇਹੋ ਜਿਹੇ ਵੇਲੇ ਤਾਂ ਰੋਜੀ ਆਪਦੇ ਬਾਪੂ ਨਾਲ ਸੱਚੀ ਤੇ ਹੁੰਦੀ ਹੈ। ਮੈਂ ਚੱਲਿਆ,
ਧਿਆਨ ਨਾਲ ਜਾਈ।
ਧਿਆਨ ਸਾਲਾ ਲੱਗਦਾ ਇਕੱਲੇ ਹੀ ਹਾਂ ਮੈਂ ਤਾਂ। ਇਹੋ ਜਿਹੇ ਕੰਮ 'ਚ ਤਾਂ ਬੰਦਾ ਇਕੱਲਾ ਹੀ ਰਹਿੰਦਾ।
ਮੈਂ ਸਾਲਾ ਐਵੇਂ ਬਕਵਾਸ ਮਾਰਦਾ ਰਹਿੰਦਾ। ਓ ਯਾਰ ਜਗਤੇ, ਆ ਤੂੰ ਪੈਗ ਲਾ, ਆ ਬਣਾ ਹੀ ਪਿਆ ਤੇਰਾ, ਆ ਫੜ ਖਿੱਚ।
ਓਏ ਨਾ ਓਏ ਕਰਮਿਆ,
ਓ ਲਾਲਾ ਯਾਰ।
ਉਹ ਜਿਹਨੂੰ ਇਸ਼ਕ ਦੀ ਖੁਮਾਰੀ ਚੜੀ ਹੁੰਦੀ ਆ ਨਾ, ਉਹਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਪੈਂਦੀ।
ਅੱਛਾ ਜੀ। ਵੀਰੇ, ਜਿੱਥੇ ਤੂਫਾਨ ਜ਼ਿਆਦਾ ਆਉਂਦੇ ਹੋਣ ਨਾ, ਉੱਥੇ ਛੱਤਾਂ ਨੀਵੀਆਂ ਰੱਖਣੀਆਂ ਪੈਂਦੀਆਂ।
ਕਰਮਿਆ, ਹੁਣ ਤਾਂ ਆਸਾਂ ਦੇ ਮਹਿਲ ਖੜੇ ਹੋ ਗਏ। ਹੁਣ ਤਾਂ ਤੂਫਾਨ ਰੁਕੇ ਤੇ ਹੀ ਪਤਾ ਲੱਗੂ ਕੀ ਢਹਿ ਗਿਆ ਤੇ ਕੀ ਰਹਿ ਗਿਆ।
ਤੈਨੂੰ ਪਤਾ ਅਗਲੀ ਦੇ ਸ਼ੌਕ ਤੇ ਖਿਆਲ ਵੱਡੇ ਨੇ, ਜੇ ਉਹਨੇ ਪਿਆਰ ਕਰਨ ਤੋਂ ਨਾ ਕਰਤੀ ਫਿਰ ਕੀ ਕਰੇਗਾ?
ਇਹ ਮਨ ਪਰਚਾਵਾ ਨਹੀਂ ਹੈਗਾ, ਇਸ਼ਕ ਹੈ। ਇਹਦਾ ਸੇਕ ਦੋਵੇਂ ਪਾਸੇ ਬਰੋਬਰ ਹੁੰਦਾ, ਸਮਝੇ?
ਬਾਈ ਤੂੰ ਵੱਡਾ ਆਸ਼ਕ, ਤੇਰੀਆਂ ਤੈਨੂੰ ਪਤਾ ਭਰਾਵਾ।
ਹਾਂ, ਕੀ ਚਾਹੀਦਾ?
ਉਹ ਕੱਛੇ ਧੋਣ ਵਾਲਾ ਸਾਬਣ ਚਾਹੀਦਾ।
ਓਏ, ਕੀ ਚਾਹੀਦਾ?
ਉਹ ਪਜਾਮੇ ਧੋਣ ਵਾਲਾ, ਕੁੜਤੇ ਧੋਣ ਵਾਲਾ ਸਾਬਣ ਜੀ, ਸਾਬਣ ਚਾਹੀਦਾ।
ਚੱਕ, ਕੱਢ ਪੈਸੇ।
ਭਾਲ ਲੈ ਲਓਗੇ? ਮੈਨੂੰ ਲੱਗਦਾ ਲੈਣੀ ਨਹੀਂ।
ਚੱਲ ਕੋਈ ਦੁਕਾਨ ਬੰਦ ਕਰ।
ਚੰਗਾ ਜੀ, ਸਤਿ ਸ੍ਰੀ ਅਕਾਲ। ਉਹ ਆ ਗਈ ਭੁੱਖੀ ਸ਼ੇਰਨੀ, ਹੁਣ ਮਰੂ ਪੰਜਾ ਤੇਰੇ।
ਦੇਖੀ ਚੱਲ ਹੁਣ ਕੀ ਹੁੰਦਾ।
ਤਾਂ ਕੀ ਦੇਖ ਰਿਹਾ?
ਕੁਛ ਨਹੀਂ, ਚਿੜੀ ਛਿੱਕਾ।
ਮੈਂ ਦੇਖਿਆ, ਅੱਖਾਂ ਫਾੜ ਫਾੜ ਕੇ ਮੈਨੂੰ ਹੀ ਦੇਖ ਰਿਹਾ ਸੀ ਨਾ?
ਤੁਹਾਨੂੰ ਕਿਹਨੇ ਕਿਹਾ?
ਮੈਂ ਆਪਣੀ ਅੱਖਾਂ ਨਾਲ ਦੇਖਿਆ।
ਇਹਦਾ ਮਤਲਬ ਇਹ ਆ ਫਿਰ ਤੁਹਾਡਾ ਧਿਆਨ ਮੇਰੇ 'ਚ ਹੈ, ਤੁਹਾਡੀ ਗੇਮ 'ਚ ਨਹੀਂ। ਤੁਸੀਂ ਆਪਣਾ ਚਿੜੀ ਛਿੱਕਾ ਖੇਡੋ।
ਮੈਨੂੰ ਨਾ ਤੇਰੀ ਸਲਾਹ ਦੀ ਕੋਈ ਲੋੜ ਨਹੀਂ ਹੈ। ਜਿੱਥੇ ਮੇਰਾ ਦਿਲ ਕਰੇ ਮੈਂ ਦੇਖੂੰ।
ਠੀਕ ਆ ਫਿਰ, ਜਿੱਥੇ ਮੇਰਾ ਦਿਲ ਕਰੂ ਮੈਂ ਉੱਥੇ ਦੇਖੂ, ਤੇ ਜੇ ਮੈਂ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਮੇਰੇ ਨਾਲ ਦੇਖੋ।
ਮੈਂ ਕਦੋਂ ਕਿਹਾ ਕਿ ਮੈਨੂੰ ਤੂੰ ਪਸੰਦ ਨਹੀਂ?
ਉਹ ਤੈਨੂੰ ਕੀ ਹੋ ਗਿਆ? ਕਿਉਂ ਗਸ਼ੀ ਪੈ ਗਈ ਤੈਨੂੰ?
ਉਹ ਪਤਾ ਨਹੀਂ ਲੱਗਿਆ ਕੁੜੀ ਕੀ ਕਹਿ ਕੇ ਗਈ ਹੈ ਤੈਨੂੰ। ਉਹ ਤੈਨੂੰ ਪਿਆਰ ਕਰਦੀ ਹੈ, ਤੇਰੇ ਤੇ ਮਰਦੀ ਆ ਉਹ। ਕਿਵੇਂ ਇਸ਼ਕ ਦੀ ਫਰਨ ਫਰਨ ਹਵਾ ਆ ਰਹੀ ਸੀ ਉਹਦੇ ਚੋਂ।
ਹੈ ਓਏ।
ਓਏ ਐਵੇਂ ਸਾਰਾ ਪੰਪ ਨਾ ਛੱਕ ਜੀ, ਇਹਨੇ ਛਿੱਤਰ ਖਾ ਕੇ ਕੱਪੜੇ ਝਾੜ ਕੇ ਚਲੇ ਜਾਣਾ, ਇੱਜ਼ਤ ਆਪਣੀ ਚਲੀ ਜਾਣੀ ਵੀਰੇ। ਇੱਜ਼ਤ ਨੂੰ ਤੂੰ ਤਾਂ ਕਾਲਜ ਦੇ ਵਿੱਚ ਚਾਰ ਘੋੜਿਆਂ ਦੇ ਰਸਤੇ ਆਉਣਾ ਨਾ, ਭੂਪਨਾਂ ਨਾਲ ਖੁੱਲਦਾ ਤੇਰਾ ਤਾਂ ਦਰਵਾਜ਼ਾ।
ਚੁੱਪ ਕਰ ਯਾਰ। ਮੈਨੂੰ ਸਾਲੀ ਇਹ ਸਮਝ ਨਹੀਂ ਲੱਗਦੀ ਮੈਨੂੰ ਕਿਹੜੇ ਗੇੜ ਪਾ ਗਈ ਯਾਰ। ਕਦੀ ਗੇੜ।